ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਸ ਟਾਈਮ ਜੀ ਸਾਡੇ ਨਗਰ ਦੇ ਵਿੱਚ ਪਿੰਡ ਘੁੰਮਣ ਖੁਰਦ ਵਿੱਚ ਖੜੇ ਆ ਜੀ, ਤੇ ਤਕਰੀਬਨ ਸਾਰੇ ਭਰਾ ਹੀ ਖੜੇ ਨੇ। ਤੇ ਬਾਬਾ ਜੀ, ਅਹ ਬਾਬਾ ਜੀ ਨੇ ਸਾਨੂੰ ਕਾਲ ਕਰੀ ਸੀਗੀ, ਇਹ ਮਾਤਾ ਆ ਗਈ ਤੇ ਮਾੜਾ ਕੋਲੇ ਆ ਕੇ ਦਿਖਾ ਦੇ। ਇਹ ਮਾਤਾ ਆ ਗਈ ਤੇ ਮਾਤਾ ਗੁੰਮੀ ਹੋਈ ਆ ਇਹ, ਤੇ ਥੋੜਾ ਜਿਹਾ ਦਿਮਾਗ ਤੇ ਵੀ ਕੋਈ ਟੈਨਸ਼ਨ ਲੱਗਦੀ ਆ। ਬਾਕੀ ਪੁਲਿਸ ਨੂੰ ਵੀ ਇਤਲਾਹ ਕਰਤੀ। ਤੇ ਸਾਡਾ ਵੀਡੀਓ ਪਾਉਣ ਦਾ ਮਕਸਦ ਆ ਵੀਡੀਓ ਖਿੱਚ ਕੇ ਸ਼ੇਅਰ ਕਰ ਦਿਓ ਵੀ ਇਹ ਦੇਖੋ ਬੜੇ ਮਾੜੇ ਟਾਈਮ ਨੇ, ਬੜੇ ਮਾੜੇ ਹਾਲਾਤ ਨੇ।
ਹਾਂਜੀ।
ਤੇ ਮਾਤਾ ਉਹਦੇ ਵਿੱਚ ਭੈਣ ਲਾ ਲਓ ਕੱਲੀ ਘੁੰਮ ਰਹੀ ਆ, ਤੇ ਇਹਦੇ ਘਰਦਿਆਂ ਨੂੰ ਭਾਲਣ ਖਾਤਰ ਇੱਕ ਤੁਹਾਡੀ ਵੀਡੀਓ ਆ ਗਈ, ਜਿਹੜੀ ਤੁਸੀਂ ਵੀਡੀਓ ਸ਼ੇਅਰ ਕਰੋਗੇ ਹਰ ਇੱਕ ਬੰਦੇ ਕੋਲੇ ਜਾਊਗੀ ਤੇ ਭਾਲ ਸਕਦੇ ਆ। ਮਾਤਾ ਹੁਣ ਤੇਰਾ ਪਿੰਡ ਕਿਹੜਾ ਹੈਗਾ?
ਦੀਨਾ।
ਬੇਬੇ ਦੀਨਾ ਹੀ ਕਹਿੰਦੀ ਆ।
ਹਾਂ, ਦੀਨਾ ਕਹਿ ਰਹੀ ਹੈ, ਹੁਣ ਇਹ ਨਹੀਂ ਪਤਾ ਕਿਹੜਾ ਦੀਨਾ ਗਾ।
ਕਿਹੜਾ ਦੀਨਾ?
ਹਾਂ,
ਠੀਕ ਹੈ,
ਕਿਹੜਾ ਕਿਹੜਾ ਸ਼ਹਿਰ ਕਿਹੜਾ ਲੱਗਦਾ ਬੇਬੇ ਕੋਲੇ?
ਛੰਨਾ ਭੈਣੀ।
ਛੰਨਾ ਭੈਣੀ।
ਛੰਨਾ ਪੈਣੀ ਐ ਕਹਿੰਦੇ ਆ, ਪਿੰਡ ਦੀਨੇ ਹੀ ਕਹਿ ਰਹੀ ਹੈ। ਅਸੀਂ ਪੁੱਛਦੇ ਹਾਂ ਦੀਨੇ ਹੀ ਕਹਿ ਰਹੀ ਆ। ਤੇ ਅਸੀਂ ਹੁਣ ਥਾਣੇ 'ਚ ਵੀ ਕਾਲ ਕਰੀ ਆ ਤੇ ਪੁਲਿਸ ਵੀ ਆ ਰਹੀ ਆ। ਤੇ ਬਾਈ ਜੀ ਜਿਹੜਾ ਵੀ ਭਰਾ ਵੀਡੀਓ ਸ਼ੇਅਰ ਕਰੂਗਾ, ਜੇ ਕੋਈ ਹਾਂ ਜੇ ਕਈ ਵਾਰੀ ਕਿਸੇ ਦਾ ਕੋਈ ਹੈਗਾ ਨਾ ਰਿਸ਼ਤਾ ਤੇ ਉਹ ਮੌਤ ਥਾਣੇ ਵਾਲੇ ਨਾਲ ਕਨੈਕਟ
ਥੋੜਾ ਜਿਹਾ ਨਾ ਨੇੜੇ
ਇੱਧਰ ਕਰ ਲਾ, ਉਧਰ ਦੇ।
ਕਰ ਸਕਦੇ ਆ।
ਉਧਰ ਦੇਖ ਲੈ ਬੇਬੇ।
ਹਾਂ, ਮੌਤ
ਹਾਂ, ਸਾਨੂੰ ਇਹ ਹੈ ਵੀ ਇਹ ਬੇਬੇ ਵੀ ਵਿਚਾਰੀ ਆਪਦੇ ਘਰੇ ਪਹੁੰਚਦੀ ਹੋ ਜੇ, ਠੀਕ ਹੈ। ਪਤਾ ਨਹੀਂ ਕਿੱਥੇ ਕਿੱਥੇ ਵਿਚਾਰੀ ਧੱਕੇ ਖਾ ਕੇ ਆਈ ਹੋਣੀ ਹੈ।
ਹੋਰ।
ਸਾਨੂੰ ਬਸ ਇਹੀ ਬੇਨਤੀ ਕਰਦੇ ਆ ਸਾਰਿਆਂ ਨੂੰ ਵੀ ਜਿੰਨੀ ਇਹ ਵੀਡੀਓ ਸ਼ੇਅਰ ਹੋ ਸਕੇ ਉਨੀ ਕਰੋ, ਤਾਂ ਜੋ ਇਹ ਇੱਕ ਮਦਦ ਹੋ ਸਕਦੀ ਹੈ ਆਪਣੀ ਇੱਕ ਇਨਸਾਨੀਅਤ ਦੇ ਤੌਰ ਤੇ।
ਹਾਂ ਤੇ ਮੌਤ ਥਾਣੇ ਵਾਲੇ ਨਾਲ ਕਨੈਕਟ ਕਰ ਸਕਦੇ ਆ, ਜ਼ਿਲ੍ਹਾ ਬਠਿੰਡਾ ਜੀ। ਧੰਨਵਾਦ।